ਉਹ ਫੋਨ ਨਹੀਂ ਚੱਕਦੇ ਪਏ ਸੀਗੇ, ਠੀਕ ਹੈ। ਮੇਰਾ ਉਹਨੇ ਫੋਨ ਕੱਟਤਾ, ਬਾਹਰ ਆ ਕੇ ਮੈਨੂੰ ਵੀਡੀਓ ਕਾਲ ਕੀਤੀ ਖੁਸ਼ੀ ਨੇ, ਤੇ ਮੈਂ ਦੇਖਿਆ ਉਹਦੇ ਬਾਲ ਬੂਲ ਖਿਲਰੇ ਪਏ ਸੀਗੇ। ਉਹਨੇ ਪੁੱਛਿਆ, ਤੂੰ ਕੀ ਕਰ ਰਹੀ ਸੀ ਤੂੰ ਇੱਕ ਰੂਮ ਦੇ ਵਿੱਚ? ਉਹ ਕਹਿੰਦੀ, ਮੈਂ ਕੁਛ ਨਹੀਂ ਕਰੀ ਸੀ, ਮੈਂ ਆਪਣੀ ਸਹੇਲੀ ਨਾਲ ਬੈਠੀ ਸੀ। ਕਿ ਉਹਦੇ ਕੋਲ ਹੁਣ ਪ੍ਰੋਪਰਟੀ ਬਹੁਤ ਸਾਰੀ ਆਉਣ ਲੱਗੀ, ਉਹਨੇ ਬਹੁਤ ਕੁਝ ਬਣਾ ਲਿਆ ਸੀਗਾ। ਉਹ ਪੈਸਾ ਕਿੱਥੋਂ ਆਇਆ? ਤੁਸੀਂ ਆਪ ਦੱਸੋ, 25,000 ਤੇ ਕੋਈ ਬੰਦਾ ਕੁਝ ਇੰਨਾ ਕੁਝ ਕਰ ਸਕਦਾ ਵਾ? ਹਾਂਜੀ, ਕੁੜੀ ਗਲਤ ਹੈ, ਕਿਉਂਕਿ ਉੱਥੇ ਜਦੋਂ ਬਚਾਉਣ ਆਏ ਸੀਗੇ ਤੇ ਉਹਦਾ ਹੈਲਪਰ ਆਇਆ ਸੀ, ਇੱਕ ਕੁੜੀ ਥਾਈ ਕੁੜੀ ਸੀ, ਉਹ ਵੀ ਆਈ ਸੀਗੀ।
ਥਾਈ ਕੁੜੀਆਂ ਵੀ ਰੱਖੀ ਹੋਈ ਹੈ?
ਹਾਂਜੀ, ਉੱਥੇ ਉਹ ਆਇਆ ਸੀ, ਉਹ ਵੀ ਕੁੜੀ ਆਈ ਸੀ ਬਚਾਉਣ ਲਈ।
ਪ੍ਰੂਫ ਹੈਗਾ?
ਹਾਂ, ਮੇਰੇ ਕੋਲ ਪ੍ਰੂਫ ਹੈਗੇ ਕਿ ਮੇਰੇ ਕੋਲ ਇੰਨੇ ਕੁ ਪ੍ਰੂਫ ਪਏ ਆ ਕਿ ਕੀ ਦੱਸਾਂ। ਮੈਨੂੰ ਬਾਹਰ ਮੈਨੂੰ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਵਾ।
ਕਿਸ ਤਰੀਕੇ ਦੇ?
ਮੈਨੂੰ ਇੰਨਾ ਕੁ ਹੈਗਾ ਵਾ ਕਿ ਕੱਲ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਇੰਨੇ ਵਜੇ ਲੱਗੇ ਇੰਨੇ ਵੀ ਸਾਡੇ ਕੀ ਕਹਿੰਦੇ ਸਾਡੇ।
ਕੀ ਨਾਮ ਹੈ?
ਕੀ ਕੰਮ ਕਰਦੇ ਹੋ?
ਰਹਿਮਤ ਖਾਨ ਭਾਈ।
ਅੱਛਾ, ਕਿੱਥੇ ਰਹਿੰਦੇ ਹੋ?
ਭਾਈ, ਮੈਂ ਫੀਲਗੰਜ ਰਹਿੰਦਾ ਵਾਂ।
ਠੀਕ ਹੈ।
ਹਾਂਜੀ।
ਤੇ ਕੀ ਕੰਮ ਕਰਦੇ ਹੋ?
ਭਾਈ, ਮੇਰਾ ਕੋਚਿੰਗ ਸੈਂਟਰ ਆ ਬਾਸਕਟਬਾਲ ਦਾ, ਬਾਸਕਟਬਾਲ ਦਾ।
ਕਿਸ ਚੀਜ਼ ਦਾ? ਅੱਛਾ।
ਹਾਂਜੀ।
ਤੇ ਇੱਕ ਲੇਡੀ ਹੈਗੇ ਨੇ, ਉਹ ਕੌਣ ਹੈ ਜਿਹੜੇ ਤੁਹਾਡੇ ਉੱਤੇ ਇਲਜ਼ਾਮ ਲਗਾ ਰਹੇ ਨੇ?
ਹਾਂਜੀ, ਖੁਸ਼ੀ ਨਾਮ ਹੈ ਵੈਸੇ ਉਹਨੂੰ, ਵੈਸੇ ਉਹਦਾ ਰੀਅਲ ਨੇਮ ਦੀਪੂ ਆ।
ਅੱਛਾ।
ਉਹਨੇ ਇਲਜ਼ਾਮ ਲਾਇਆ ਕੱਲ ਮੈਂ ਕੁੱਟਮਾਰ ਕੀਤੀ। ਕੱਲ ਮੈਂ ਉਹਨੂੰ ਉਹਦੇ ਬੁਆਏਫ੍ਰੈਂਡ ਨਾਲ ਫੜ ਲਿਆ ਸੀਗਾ।
ਕੌਣ ਹੋ ਤੁਸੀਂ ਉਹਦੇ?
ਮੈਂ ਉਹਦੇ ਹਸਬੈਂਡ ਆ। ਮੇਰੇ ਕੋਲ ਡਿਵੋਰਸ ਨਹੀਂ ਹੋਇਆ। ਉਹ ਕਹਿੰਦੀ ਵੀ 6 ਮਹੀਨੇ ਪਹਿਲਾਂ ਡਿਵੋਰਸ ਹੋਇਆ, ਕੱਲ ਡਿਵੋਰਸ ਨਹੀਂ ਹੋਇਆ ਹਜੇ ਤੱਕ। ਉਹ ਪਹਿਲਾਂ ਸਾਡੇ ਜਿਹੜੇ ਅਸੀਂ ਮਹੱਲੇਦਾਰੀ ਵਿੱਚ ਕਹਿੰਦੇ ਉਹ ਡਿਵੋਰਸ ਹੋਇਆ, ਇਦਾਂ ਨਹੀਂ ਹੋਇਆ, ਕਿਉਂਕਿ ਉਹਦੇ ਨਾਲ ਮੈਂ 1 ਤਰੀਕ ਨੂੰ ਬਰਥਡੇ ਵੀ ਮਨਾਇਆ, ਉਹ ਵੀ ਮੇਰੇ ਕੋਲ ਵੀਡੀਓ ਪਈ ਹੈ, ਸਭ ਕੁਝ ਪਿਆ ਵਾ।
ਨਵੇਂ ਸਾਲ ਵਾਲੇ?
ਅੱਛਾ।
ਨਵੇਂ ਸਾਲ ਵਾਲੀ ਉਹਦੇ ਨਾਲ ਬਰਥਡੇ ਮਨਾਇਆ, ਸਭ ਕੁਝ ਮੇਰੇ ਕੋਲ ਉਹ ਵੀ ਪਿਆ ਕਿ ਮੈਂ ਉਹਦੇ ਨਾਲ ਗੱਲਾਂ ਕਰਦਾ, ਸਭ ਕੁਝ ਪਿਆ ਮੇਰੇ ਕੋਲ, ਆਈਡੀ ਪ੍ਰੂਫ ਸਭ ਕੁਝ ਪਿਆ ਵਾ, ਠੀਕ ਹੈ।
ਠੀਕ ਹੈ।
ਤੇ ਉਹਦੇ ਮੈਂ ਬੁਆਏਫ੍ਰੈਂਡ ਨਾਲ ਫੜਿਆ ਸੀ ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਠੀਕ ਹੈ।
ਕਿੱਥੇ ਫੜਿਆ ਸੀ?
ਮੈਂ ਉਹਦੇ ਸਪਾ ਤੇ ਬੈਠਾ ਸੀ, ਵਾਈਟ ਹੈਵਨ ਸਪਾ ਤੇ।
ਇਹ ਕਿੱਥੇ ਹੈਗਾ?
ਇਹ ਆਪਣੇ ਦੁਗਰੀ ਫੇਸ 1 ਤੇ ਆ।
ਉਹ ਉਹਨਾਂ ਦਾ Spa centre?
ਅੱਛਾ।
ਹਾਂਜੀ, ਉਹ ਉਹਨਾਂ ਦਾ ਸਪਾ ਸੈਂਟਰ ਆ। ਉਹ ਕਹਿੰਦੀ ਵੀ ਭੈਣ ਦਾ ਸਪਾ ਸੈਂਟਰ ਹੈ। ਉਹਦਾ ਭੈਣ ਦਾ ਸਪਾ ਨਹੀਂ, ਉਹਦਾ ਆਪ ਦਾ ਸਪਾ ਵਾ ਤੇ ਉਹਦੀ ਫਰੈਂਡ ਦਾ ਸਪਾ ਵਾ, ਭੈਣ ਦਾ ਵਾ।
ਤੁਹਾਨੂੰ ਪਤਾ ਸੀ ਉਹ ਸਪਾ ਚਲਾਉਂਦੀ ਹੈ?
ਠੀਕ ਹੈ।
ਹਾਂਜੀ, ਮੈਨੂੰ ਪਤਾ ਸੀ ਉਹ ਸਪਾ ਚਲਾਉਂਦੀ ਸੀ, ਪਰ ਪਹਿਲਾਂ ਨਹੀਂ ਪਤਾ ਸੀਗਾ, ਬਾਅਦ ਚ ਲੱਗੀ ਇਹ ਸਪਾ ਚਲਾਉਂਦੀ ਆ, ਇਹ ਸੀਗਾ। ਕਿਉਂਕਿ ਉਹਦੇ ਕੋਲ ਹੁਣ ਪ੍ਰੋਪਰਟੀ ਬਹੁਤ ਸਾਰੀ ਆਉਣ ਲੱਗੀ, ਉਹਨੇ ਬਹੁਤ ਕੁਝ ਬਣਾ ਲਿਆ ਸੀਗਾ। ਉਹ ਪੈਸਾ ਕਿੱਥੋਂ ਆਇਆ? ਤੁਸੀਂ ਆਪ ਦੱਸੋ, 25,000 ਤੇ ਕੋਈ ਬੰਦਾ ਕੁਝ ਇੰਨਾ ਕੁਝ ਕਰ ਸਕਦਾ ਵਾ?
ਤੁਹਾਡਾ ਵਿਆਹ ਹੋਏ ਨੂੰ ਕਿੰਨੀ ਦੇਰ ਹੋ ਗਈ ਹੈ?
ਮੇਰੇ ਵਿਆਹ ਹੋਣੇ ਨੂੰ ਸਾਲ ਹੋ ਚੁੱਕਿਆ ਵਾ।
ਸਾਲ ਹੋ ਗਿਆ। ਤੇ ਕਦ ਤੋਂ ਤੁਹਾਡੇ ਅਣਬਣ ਚੱਲ ਰਹੀ ਹੈ?
ਹਾਂਜੀ। ਇਹ ਸਾਨੂੰ ਮਾਰਚ ਤੋਂ ਬਾਅਦ ਹੀ ਸਾਡੇ ਅਣਬਣ ਚੱਲ ਗਈ ਸੀ, ਕਿਉਂਕਿ ਇੱਕ ਮੁੰਡਾ ਸੀਗਾ ਦੀਪ ਨੰਦਪੁਰੀਆ, ਉਹਦੇ ਕਰਕੇ ਸਾਡਾ ਕੁਝ ਹੋ ਗਿਆ ਸੀ, ਜਿਹੜਾ ਕੱਲ ਮੈਂ ਜਿਹਨਾਂ ਫੜਿਆ ਸੀਗਾ। ਮੈਂ ਉਹਨੂੰ ਦੀਪ ਨੰਦਪੁਰੀਆ ਨੂੰ ਉਹਦੇ ਸਪਾ ਤੋਂ ਬਾਹਰ ਨਿਕਲਿਆ ਤਾਂ ਉਹਨੂੰ ਫੜ ਲਿਆ। ਉਹ ਕਹਿੰਦਾ ਮੈਂ ਇੱਥੇ ਪੈਕੇਜ ਚੱਲਦਾ ਪਿਆ। ਮੈਂ ਕਿਹਾ ਇੱਥੇ ਪੈਕੇਜ ਤੂੰ 7 ਵਜੇ ਦਾ 5 ਵਜੇ ਆਇਆ ਸੀ ਮੁੰਡਾ। ਉਹ ਤਾਂ ਇੱਕ ਉਹ ਮੇਰੀ ਵਾਈਫ ਇੱਕ ਰੂਮ ਤੇ ਸੀਗੀ, ਮੈਂ ਵੀਡੀਓ ਕਾਲ ਕੀਤਾ, ਉਹ ਫੋਨ ਨਹੀਂ ਚੱਕਦੇ ਪਏ ਸੀਗੇ, ਠੀਕ ਹੈ। ਮੇਰਾ ਉਹਨੇ ਫੋਨ ਕੱਟਤਾ, ਬਾਹਰ ਆ ਕੇ ਮੈਨੂੰ ਵੀਡੀਓ ਕਾਲ ਕੀਤੀ ਖੁਸ਼ੀ ਨੇ, ਤੇ ਮੈਂ ਦੇਖਿਆ ਉਹਦੇ ਬਾਲ ਬੂਲ ਖਿਲਰੇ ਪਏ ਸੀਗੇ। ਉਹਨੇ ਪੁੱਛਿਆ, ਤੂੰ ਕੀ ਕਰ ਰਹੀ ਸੀ ਤੂੰ ਇੱਕ ਰੂਮ ਦੇ ਵਿੱਚ? ਉਹ ਕਹਿੰਦੀ, ਮੈਂ ਕੁਛ ਨਹੀਂ ਕਰੀ ਸੀ, ਮੈਂ ਆਪਣੀ ਸਹੇਲੀ ਨਾਲ ਬੈਠੀ, ਜਦ ਕਿ ਸਹੇਲੀ ਨਹੀਂ ਸੀ ਉਹਦੀ, ਠੀਕ ਹੈ। ਉੱਥੋਂ ਦੀ ਉਹ ਚੱਲ ਗਈ ਤੇ ਉਹਦਾ ਬੁਆਏਫ੍ਰੈਂਡ ਚੱਲ ਗਿਆ ਸੀਗਾ। ਉਸ ਤੋਂ ਬਾਅਦ ਉਹ ਆਏ ਸੀ, 7:30 ਵਜੇ ਆਏ ਸੀਗੇ, ਠੀਕ ਹੈ। ਉਹ ਇੱਕ ਰੂਮ ਦੇ ਵਿੱਚ ਸੀਗੇ ਦੋਨੋਂ ਜਣੇ, ਤੇ ਉਹਦਾ ਇੱਕ ਜਿਹੜਾ ਹੈਗਾ ਪਾਰਟਨਰ, ਉਹ ਵੀ ਉੱਥੇ ਹੀ ਸੀਗਾ।
ਤੇ ਭਾਜੀ, ਰਾਤੀ ਕੀ ਹੋਇਆ ਇਹੋ ਜਿਹਾ ਜਿਹੜਾ ਉਹਦੇ ਸੱਟ ਸੁੱਟ ਲੱਗੀ ਹੋਈ ਸੀ ਬੱਚੇ ਦੇ?
ਪਾਰਟਨਰ ਕੌਣ ਹੈ?
ਭਾਈ, ਮੈਂ ਇਦਾਂ ਕਿ ਜਦੋਂ ਮੈਨੂੰ ਉਹਨੇ ਮੁੰਡੇ ਨਾਲ ਗੱਲ ਕਰ ਰਿਹਾ ਸੀ, ਉੱਥੋਂ ਦੀ ਖੁਸ਼ੀ ਬਚਾਉਣ ਲੱਗੀ, ਕਹਿੰਦਾ ਨਹੀਂ, ਇਹਨੂੰ ਕੁਛ ਨਹੀਂ ਕਹਿਣਾ, ਇਹਨੂੰ ਕੁਛ ਨਹੀਂ ਕਹਿਣਾ, ਇਹ ਤੇਰਾ ਕੁਛ। ਮੁੰਡੇ ਨਾਲ ਮੈਂ ਗੱਲਾਂ ਚੱਲਦਾ ਸੀਗਾ ਤੇ ਉੱਥੋਂ ਉਹ ਆ ਗਈ, ਉਹਦਾ ਮੈਂ ਹੱਥ ਮਾਰਿਆ ਤੇ ਉਹਦਾ ਮੇਰਾ ਹੱਥ ਤੇ ਫੋਨ ਪਿਆ ਸੀਗਾ, ਉੱਥੇ ਉਹ ਹੋਇਆ ਸੀ। ਬਟ ਹਾਂ ਕਿ ਮੈਂ ਇੱਕ ਦੋ ਲੱਤ ਮਾਰੀ ਸੀ, ਬਟ ਇਹ ਸੀਗਾ ਜਿਹੜਾ ਹੱਥ ਤੇ ਵੱਜਿਆ ਤੇ ਫੋਨ ਤੇ ਵੱਜਿਆ ਸੀਗਾ, ਇਹ ਸੀਗਾ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਇਹ ਚਾਹੁੰਦਾ, ਇਨਸਾਫ ਚਾਹੁੰਦਾ ਵਾਂ ਭਾਈ।
ਕਿਸ ਚੀਜ਼ ਦਾ ਇਨਸਾਫ?
ਕਿ ਇਨਸਾਫ ਇਹ ਚਾਹੁੰਦਾ ਕਿ ਮੇਰਾ ਹੁਣ ਜਿਹੜਾ ਵੀ ਡਿਵੋਰਸ ਹੋਇਆ ਤੇ ਜੋ ਵੀ
ਡਿਵੋਰਸ ਹੋਇਆ ਹੀ ਨਹੀਂ।
ਡਿਵੋਰਸ ਹਜੇ ਤੁਸੀਂ ਕਹਿੰਦੇ ਹੋਇਆ ਹੀ ਨਹੀਂਗਾ।
ਡਿਵੋਰਸ ਹੋਇਆ ਨਹੀਂ, ਜਾਂ ਭਾਵੇਂ ਡਿਵੋਰਸ ਦੇ ਦਿਓ ਜਾਂ ਕੁਝ ਵੀ ਕਰ ਦਿਓ, ਕਿਉਂਕਿ ਮੈਂ ਵੀ ਮੁੰਡਾ ਖੁੰਡਾ ਵਾਂ, ਇਹ ਆ।
ਤਾਂ ਕਰਕੇ।
ਨਹੀਂ, ਤੁਸੀਂ ਕਹਿੰਦੇ ਹੋ ਕੁੜੀ ਗਲਤ ਹੈ?
ਹਾਂਜੀ, ਕੁੜੀ ਗਲਤ ਹੈ, ਕਿਉਂਕਿ ਉੱਥੇ ਜਦੋਂ ਬਚਾਣ ਆਏ ਸੀਗੇ ਤੇ ਉਹਦਾ ਹੈਲਪਰ ਆਇਆ ਸੀ, ਇੱਕ ਕੁੜੀ ਥਾਈ ਕੁੜੀ ਸੀ, ਉਹ ਵੀ ਆਈ ਸੀਗੀ।
ਥਾਈ ਕੁੜੀਆਂ ਵੀ ਰੱਖੀ ਹੋਈ ਹੈ?
ਹਾਂਜੀ, ਉੱਥੇ ਉਹ ਆਇਆ ਸੀ, ਉਹ ਵੀ ਕੁੜੀ ਆਈ ਸੀ ਬਚਾਉਣ ਲਈ।
ਨਹੀਂ, ਉਹ ਸਪਾ ਸੈਂਟਰ 'ਚ ਹੁੰਦਾ ਕੀ ਹੈ?
ਉਹ ਸਪਾ ਸੈਂਟਰ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ
ਕੀ ਹੁੰਦਾ?
ਕੀ ਹੁੰਦਾ?
ਵਾ, ਤੁਹਾਨੂੰ ਪਤਾ ਹੀ ਆ, ਕਿਉਂਕਿ ਥਾਈ ਕੁੜੀ ਆਈ ਸੀ।
ਕੀ ਹੁੰਦਾ ਸਰ, ਤੁਸੀਂ ਦੱਸੋ ਨਾ।
ਤੁਹਾਨੂੰ ਇਹ ਇਲੀਗਲ ਕੰਮ ਹੁੰਦੀ ਹੈਗੇ ਆ।
ਕਿੱਦਾਂ ਦੇ ਇਲੀਗਲ ਕੰਮ ਹੁੰਦੇ?
ਥਾਈ ਕੁੜੀਆਂ ਰੱਖ ਸਕਦੇ ਆ?
ਇੱਕ ਮਿੰਟ,
ਇਹ ਥਾਈ ਇਲੀਗਲ ਤਾਂ ਅਲਾਊਡ ਹੀ ਨਹੀਂ ਆ, ਇਲੀਗਲ ਕੰਮ ਹੁੰਦੇ ਆ।
ਕਿਸ ਤਰੀਕੇ ਦੇ ਇਲੀਗਲ ਕੰਮ?
ਤੁਹਾਨੂੰ ਪਤਾ ਹੀ ਹੈ ਸਭ ਕੁਝ ਅੱਜ ਕੱਲ੍ਹ।
ਸਰ,
ਮਾੜਾ ਦੱਸੋ ਬੋਲ।
ਕੋਈ ਮਤਲਬ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜਗ੍ਹਾ ਜਗ੍ਹਾ ਤੇ ਸਪਾ ਖੁੱਲੇ ਪਏ ਆ।
ਕਿੱਦਾਂ ਦੇ? ਅੱਛਾ।
ਇਹ ਹੋ ਰਿਹਾ ਵਾ ਉੱਥੇ, ਵੈਸੇ ਹੀ ਪੰਜ ਛੇ ਸਪਾ ਹੈਗੇ ਆ ਇੱਕ ਹੀ ਬੰਦੇ ਦੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਸਰ, ਕਿੱਦਾਂ ਦੇ ਇਲੀਗਲ ਤੁਸੀਂ ਇਲਜ਼ਾਮ ਲਗਾ ਰਹੇ ਹੋ, ਇਲੀਗਲ ਕਹਿ ਰਹੇ ਹੋ, ਇਲੀਗਲ ਕਿਹੋ ਜਿਹੇ?
ਇਲੀਗਲ ਮਤਲਬ ਜਿਹੜਾ ਆਪਾਂ ਨੋਨ ਵੈਜ ਕਹਿ ਦਈਏ ਆਪਾਂ ਇੱਕ ਤਰ੍ਹਾਂ ਦੇ।
ਇੱਕ ਮਿੰਟ ਯਾਰ,
ਹਾਂ, ਦੇ
ਹਾਂਜੀ, ਕੀ
ਸਰ, ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ, ਕਿਸ ਤਰੀਕੇ ਦੇ, ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਉਹਦੇ ਸੈਕਸ ਰੈਕੇਟ ਚੱਲਦਾ ਵਾ, ਜਿਸਮ ਤੋਂ ਭਰੋਸੀ ਦਾ ਧੰਦਾ ਚੱਲਦਾ ਵਾ ਜਦੋਂ ਆਪਾਂ ਸੈਕਸ, ਹਾਂਜੀ।
ਹੈ ਉੱਥੇ? ਤੇ ਕਿੰਨੀਆਂ ਕਿੰਨੀਆਂ ਕੁੜੀਆਂ ਉੱਥੇ ਕਿੰਨੀਆਂ,
ਤੁਸੀਂ ਉਹਦੀ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਕੰਪਲੇਂਟ,
ਹਾਂ, ਮੈਂ ਪਹਿਲਾਂ ਬਹੁਤ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ, ਨਾ ਕਰ ਨਾ ਕਰ, ਬਟ ਉਹਦੇ ਫਰੈਂਡ
ਕੋਈ ਪੁਲਿਸ ਨੂੰ ਸੂਚਿਤ ਕੀਤਾ ਹੋਵੇ?
ਸਰ, ਜਿਹੜਾ ਤੁਸੀਂ ਸਕੈਂਡਲ ਕਹਿ ਰਹੇ ਹੋ, ਇਹਦੇ ਵਿੱਚ ਵਾਈਫ ਵੀ ਇਨਵੋਲਵ ਹੈ?
ਨਹੀਂ ਮੈਂ ਹਾਂਜੀ, ਉਹ ਉੱਥੇ ਆਪ ਸੀਗੀ।
ਉਹ ਖੁਦ ਇਨਵੋਲਵ ਹੈ?
ਹਾਂਜੀ, ਉਹ ਉੱਥੇ ਰੂਮ ਤੇ ਵੀ ਸੀਗੀ, ਉਹ ਉੱਥੇ ਦਾ ਪਾਰਟਨਰ।
ਤੁਸੀਂ ਉਹਦੀ ਕੋਈ ਕੰਪਲੇਂਟ ਦਿੱਤੀ?
ਮੈਂ ਕੋਈ ਨਹੀਂ ਦਿੱਤੀ, ਮੈਂ ਉਹਨੂੰ ਸਮਝਾਉਂਦਾ ਰਿਹਾ, ਹਮੇਸ਼ਾ ਸਮਝਾਉਂਦਾ ਰਿਹਾ, ਬਟ ਉਹ ਸੁਣਦੀ ਨਹੀਂ।
ਸਰ, ਇਹ ਤਾਂ ਨਹੀਂ ਹੋ ਰਿਹਾ ਕਿ ਤੁਹਾਡੇ ਤੇ ਹੁਣ ਇਲਜ਼ਾਮ ਲੱਗੇ, ਤੁਸੀਂ ਉਲਟਾ ਉਹਨਾਂ ਦੇ ਲਾ ਰਹੇ ਹੋ? ਇਹ ਤਾਂ ਨਹੀਂ ਹੈਗਾ?
ਨਹੀਂ, ਇਦਾਂ ਨਹੀਂ ਆ, ਮੈਂ ਇਹ ਇਨਸਾਫ ਕਰਕੇ ਲਾ ਰਿਹਾ ਵਾਂ ਕਿ
ਤੁਹਾਡੇ ਕੋਲ ਪ੍ਰੂਫ ਹੈ?
ਹੁਣ ਤੁਸੀਂ
ਉਹ ਕਹਿ ਰਹੀ ਕਿ ਹਾਂ, ਮੇਰੇ ਕੋਲ ਪ੍ਰੂਫ ਹੈਗੇ ਕਿ ਮੇਰੇ ਕੋਲ ਇੰਨੇ ਕੇ ਪ੍ਰੂਫ ਪਏ ਆ ਕਿ ਕੀ ਦੱਸਾਂ।
ਪ੍ਰੂਫ ਹੈਗਾ?
ਮੈਨੂੰ ਬਾਹਰ ਮੈਨੂੰ ਆ ਦੇਖੋ, ਮੈਂ ਤੁਹਾਨੂੰ ਦਿਖਾਨਾ ਵਾ।
ਕਿਸ ਤਰੀਕੇ ਦੇ ਪ੍ਰੂਫ?
ਮੈਨੂੰ
ਨਹੀਂ, ਉਹ ਤਾਂ ਦੱਸੋ ਸਰ, ਕਿਸ ਤਰੀਕੇ ਦੇ ਪ੍ਰੂਫ?
ਉਹਦਾ ਦੱਸੋ।
ਉਹਦਾ ਕਿ ਮੈਨੂੰ ਬਾਹਰੋਂ ਧਮਕੀ ਸੀਗੀ
ਕਿਸ ਤਰੀਕੇ ਦੇ?
ਅੱਛਾ,
ਰਾਤ ਨੂੰ 1:30 ਵਜੇ ਕਿ ਕੁੜੀ ਤੋਂ ਪਿੱਛੇ ਹੋ ਜਾ, ਠੀਕ ਹੈ, ਨਹੀਂ ਤਾਂ ਤੈਨੂੰ ਜਾਨੋਂ ਮਾਰ ਦਾਂਗੇ, ਠੀਕ ਹੈ।
ਠੀਕ ਹੈ,
ਆਪਣੀ ਕਿਹੜੇ ਹੀ ਮੁੰਡੇ ਬਾਹਰੋਂ ਆਏ ਸੀ, ਬਾਹਰੋਂ ਨੰਬਰ ਆਇਆ ਸੀ, ਇਹਦੇ ਵਿੱਚ ਖੁਸ਼ੀ ਦਾ ਵੀ ਉਹ ਫੋਨ ਆਇਆ ਸੀ।
ਕਿਹਨੇ ਕਿਹਨੇ ਕੀਤੀ ਗਿਆ ਸੀ?
ਕਹਿੰਦੇ ਖੁਸ਼ੀ, ਮੈਂ ਪੁੱਛਿਆ, ਮੈਂ ਖੁਸ਼ੀ ਮੇਰਾ ਡਿਵੋਰਸ ਨਹੀਂ, ਕਹਿੰਦੀ, ਉਹ ਕਹਿੰਦਾ ਵੀ ਕਿ ਤੇਰਾ ਡਿਵੋਰਸ ਹੋ ਗਿਆ, ਬਟ ਮੇਰਾ ਡਿਵੋਰਸ ਨਹੀਂ ਹੋਇਆ ਸੀਗਾ।
ਤੇ ਤੁਸੀਂ ਕੋਈ ਕੰਪਲੇਂਟ ਦੋਗੇ ਹੁਣ, ਇੱਕ ਧਮਕੀ ਦੀ ਤੇ ਇੱਕ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ?
ਹਾਂਜੀ।
ਵੀਡੀਓ ਦਿਖਾ ਦਿਓ, ਤੁਹਾਡੇ ਕੋਲ ਹੈ?
ਸਰ, ਜਿਹੜਾ ਵਾਈਫ ਦੇ ਉੱਤੇ ਤੁਸੀਂ ਪ੍ਰੋਸੀਕਿਊਸ਼ਨ ਦੇ ਇਲਜ਼ਾਮ ਲਗਾ ਰਹੇ ਹੋ ਜਿਸਮ ਫਰੋਸ਼ੀ ਦੇ, ਉਹਨੂੰ ਲੈ ਕੇ ਕੋਈ ਸਬੂਤ ਵਗੈਰਾ ਕੁਝ ਹੈ?
ਖੜ ਜਾ ਵੀ ਤੂੰ ਇੰਨਾ ਇੰਨਾ।
ਨਹੀਂ, ਉਹਦੇ ਲਈ ਕੋਈ ਸਬੂਤ ਨਹੀਂ ਹੈ, ਬਟ ਇੰਨਾ ਕੁ ਹੈਗਾ ਵਾ ਕਿ ਕੱਲ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ, ਸਾਡੇ ਕੀ ਕਹਿੰਦੇ, 5:30 ਤੋਂ ਲੈ ਕੇ 7 ਵਜੇ ਤੱਕ ਉਹ ਇੱਕ ਰੂਮ ਦੇ ਵਿੱਚ ਸੀਗੀ ਇੱਕ ਮੁੰਡੇ ਨਾਲ, ਜਿਹਦਾ ਨਾਮ ਦੀਪ ਨੰਦਪੁਰੀਆ ਵਾ, ਸਾਹਨੇਵਾਲ ਦਾ ਵਾ, ਉਹਦੇ ਨਾਲ ਸੀਗੀ।
ਹੁਣ ਤੁਸੀਂ ਪੁਲਿਸ ਕੰਪਲੇਂਟ ਦੋਗੇ?
ਹਾਂਜੀ, ਮੈਂ ਦੇਣਾ ਚਾਹੁੰਦਾ ਵਾਂ।
ਦੇਣਾ ਚਾਹੁੰਦੇ ਹੋ? ਦਿੱਤੀ ਹੈ ਨਹੀਂ ਦਿੱਤੀ?
ਹਾਂਜੀ। ਨਹੀਂ, ਹਜੇ ਦਿੱਤੀ ਨਹੀਂ ਆ।
ਦੋਗੇ?
ਹਾਂਜੀ, ਦੇਵਾਂਗਾ।